ਵਾਹਿਗੁਰੂ ਜੀ ਕੀ ਫਤਿਹ। ਛੋਟੇ ਬੱਚਿਆਂ ਨੂੰ ਜਿਹੜੀ Dastar ਆ ਸਿਖਾਉਣ ਦਾ ਸਭ ਤੋਂ ਵਧੀਆ ਤਰੀਕਾ, ਛੋਟੇ ਬੱਚੇ ਜਿਹੜਾ ਪਟਕਾ ਬੰਨ੍ਹਦੇ ਨੇ ਜੀ, ਪਟਕਾ ਐਵੇਂ ਸਜਾ ਕੇ Dastar ਉੱਪਰ ਸਜਾਉਣ ਦਾ ਜਿਹੜਾ ਹੈਗਾ, ਬਿਲਕੁਲ 2.5 ਮੀਟਰ ਦੀ Dastar ਲੈਣੀ ਆ। ਬਹੁਤ ਸੌਖਾ ਤਰੀਕਾ ਦੱਸਣ ਲੱਗਿਆਗਾ ਬੱਚਿਆਂ ਲਈ। ਤੇ ਆਹ ਪਹਿਲਾ ਲੜ ਇੱਥੇ ਲੈ ਲਿਆ, ਪਾਓ ਜੀ। ਇਹ 'ਚ ਕੋਈ ਸਫਾਈ ਨਹੀਂ, ਛੋਟੇ ਬੱਚਿਆਂ ਲਈ ਬਹੁਤ ਸੌਖਾ। ਦੇਖੋ, ਆਹ ਲੜ ਲਾ ਲਿਆ, ਸਿੱਧਾ ਹੀ ਲੜ ਲਾ ਲੈਣਾ। ਆਹ ਸਿੱਧਾ ਹੀ ਲੜ ਲਾ ਲੈਣਾ। ਦੇਖੋ, ਇਹ 'ਚ ਕੋਈ ਮੈਂ ਇੱਥੇ ਫਿਨਿਸ਼ਿੰਗ ਨਹੀਂ ਦੱਸ ਰਿਹਾ, ਮੈਂ ਸਿੱਧਾ ਲੜ ਬੱਚਿਆਂ ਲਈ ਦੱਸ ਰਿਹਾ। ਦੇਖੋ, ਇੱਧਰ ਲੜ ਲਾ ਲਿਆ, ਬਸ ਇਹਨੂੰ ਲਾ ਕੇ ਨਾ ਮਾੜਾ ਜਿਹਾ, ਆਹ ਦੇਖੋ, ਆਹ ਲੜ ਲਾ ਲਿਆ, ਥੋੜ੍ਹਾ ਜਿਹਾ ਅੱਖ ਤੇ ਰੱਖ ਲੈਣਾ, ਕਿਉਂਕਿ ਅੱਖ ਤੋਂ ਬਾਅਦ 'ਚ ਚੱਕਿਆ ਜਾਂਦਾ। ਪਹਿਲਾ ਲੜ ਇੱਧਰ ਲਾ ਲਿਆ ਤੇ ਇੱਧਰ ਦੂਜਾ ਦਿਖਾਓ ਮਾੜਾ ਜਿਹਾ ਇੱਧਰ ਆ ਕੇ ਉੱਪਰ। ਤੇ ਆਹ ਦੂਜਾ ਲੜ ਆ ਜਿਹੜਾ, ਆਹ ਪਹਿਲਾ ਲੜ ਲਾਇਆ ਸੀ, ਉਹਦੇ ਉੱਪਰ ਦੀ ਲਾ ਲੈਣਾ। ਤੇ ਇੱਥੇ ਮਾੜਾ ਜਿਹਾ ਅੰਗੂਠਾ ਲਾਵਾਂਗੇ ਨਾ ਜਦੋਂ ਆਪਾਂ, ਇੱਥੇ ਅੰਗੂਠਾ ਲਾਵਾਂਗੇ ਆਪਾਂ, ਆਹ ਦੇਖੋ, ਇਹ ਸਿੱਧਾ ਹੀ ਲੜ ਧਰ ਦੇਣਾ ਇੱਥੇ। ਕੋਈ ਇਹਦੇ 'ਚ ਉਹ ਨਹੀਂ ਹੈਗਾ ਬਹੁਤਾ ਔਖਾ ਬੱਚਿਆਂ ਲਈ, ਬਿਲਕੁਲ ਸੌਖਾ ਤਰੀਕਾ। ਲੈ ਆ ਗਿਆ ਦੂਜਾ ਲੜ। ਤੇ ਤੀਜਾ ਲੜ, ਇਹ 'ਚ ਕੋਈ ਸਫਾਈ ਨਹੀਂ ਬਹੁਤੀ ਕਰ ਰਿਹਾ ਮੈਂ, ਕਿਉਂਕਿ ਬੱਚਿਆਂ ਨੂੰ ਸਫਾਈ ਦੀ ਉਹ ਕਰਨਗੇ ਵੀ ਬਹੁਤ ਹੀ। ਆਹ ਦੇਖੋ, ਤੀਜਾ ਲੜ ਆ ਜਿਹੜਾ, ਪਹਿਲੀ ਲੜ ਸੀ ਜਿਹੜਾ ਧਰਿਆ ਸੀ, ਉਹਦੇ ਉੱਪਰ ਦੂਜਾ ਲੜ ਆ ਗਿਆ। ਤੇ ਇੱਥੇ ਅੰਗੂਠਾ ਲਾ ਲੈਣਾ, ਅੰਗੂਠੇ ਨਾਲ, ਅੰਗੂਠੇ ਦੀ ਮਦਦ ਨਾਲ ਆਪਾਂ ਨੇ ਆਹ Dastar ਆ ਜੋ ਆਹ ਬੱਚਿਆਂ ਦੀ, ਛੋਟੇ ਬੱਚਿਆਂ ਲਈ, ਇਹਨਾਂ ਨੂੰ ਬਹੁਤਾ ਕੋਈ ਉਹ ਨਹੀਂ ਹੈਗਾ ਸਫਾਈ ਦੀ। ਬਸ ਇਹ ਬੰਨ੍ਹਣਾ ਜਦੋਂ ਤੁਸੀਂ ਰੋਜ਼ ਦਾ ਇਹਨਾਂ ਨੂੰ ਫਿਰ ਅਭਿਆਸ ਹੋ ਜਾਂਦਾ। ਇਹ ਤੋਂ ਹੀ ਫਿਰ ਜਿਵੇਂ ਜਿਉਂ ਜਿਉਂ ਅਭਿਆਸ ਹੋਈ ਜਾਊਗਾ, ਤਿਵੇਂ ਤਿਵੇਂ ਇਹਨਾਂ ਦਾ ਫਿਰ ਬੜਾ ਪੱਗ Dastar ਵੀ ਇਹ ਸਜਾਉਣ ਲੱਗਦੇ ਨੇ। ਤੇ ਆਹ ਦੇਖੋ, ਤੀਜਾ ਲੜ ਆ ਜਿਹੜਾ, ਉਹ ਜਿਹੜੇ ਲੜ ਨੇ, ਬਾਕੀ ਲੜ ਨੇ, ਉਹ ਥੱਲੇ ਨੂੰ ਲੈ ਕੇ ਆਈ ਜਾਣੇ ਨੇ ਤੇ ਆਹ ਜਿਹੜਾ ਉੱਪਰੋਂ ਲੜ ਲਾ ਲੈਣਾ। ਬਿਲਕੁਲ ਸੌਖਾ ਤਰੀਕਾ ਬਿਲਕੁਲ ਬੱਚਿਆਂ ਲਈ। ਆਹ ਦੇਖੋ, ਆਹ ਲੜ ਲਾ ਗਿਆ, ਉੱਪਰ ਨੂੰ ਜਾਈ ਜਾਣਾ। ਤੇ ਆਹ ਜਿਹੜਾ ਲੜ ਆ ਹੁਣ ਐਂਡ ਵਾਲਾ ਆ ਗਿਆ, ਸਿੱਧਾ ਹੀ ਲਾ ਲੈਣਾ, ਕੋਈ ਮੋੜਨਾ ਨਹੀਂ ਇਹਨੂੰ, ਕੋਈ ਕੁਝ ਨਹੀਂ ਕਰਨਾ ਇਹਦੇ ਵਿੱਚ। ਤੇ ਇਹਦੇ ਵਿੱਚ ਸਿੱਧਾ ਹੀ ਲੜ ਬੱਚਿਆਂ ਦਾ ਜਿਹੜਾ ਹੈਗਾ, ਆਹ ਦੇਖੋ, ਕੋਈ ਬਹੁਤਾ ਨਹੀਂ ਕਰਨਾ, ਦੇਖੋ ਸਿੱਧਾ ਹੀ ਲੜ ਆ ਗਿਆ ਬਸ। ਇਹ ਛੋਟੇ ਬੱਚਿਆਂ ਲਈ ਬਹੁਤ ਸੌਖੀ ਪੱਗ ਆ ਗਈ, ਇਹਦਾ ਬਹੁਤ ਹੀ ਸੌਖੀ ਪੱਗ ਆ ਛੋਟੇ ਬੱਚਿਆਂ ਲਈ। ਤੇ ਇਹ ਮੈਨੂੰ ਲੱਗਦਾ ਵੀ ਬੱਚੇ, ਆਹ ਦੇਖੋ, ਸਜਾ ਕੇ ਆਪਦੀ ਬੱਚਿਆਂ ਲਈ ਸਭ ਤੋਂ ਪਹਿਲਾਂ ਬਣ ਗਈ। ਤੇ ਸਿਰ ਉੱਪਰ ਛੱਡ ਦਿਓ ਇੱਕ, ਆਹ ਕਰਕੇ ਇੱਥੋਂ ਜਿਹੜਾ ਲੜ ਖਿੱਚ ਲੈਣਾ, ਲੜ ਖਿੱਚ ਕੇ ਇਹਨੂੰ ਐਵੇਂ ਖੋਲ੍ਹ ਕੇ ਤੇ ਆਹ ਕਰ ਲੈਣਾ। ਛੋਟੇ ਬੱਚਿਆਂ ਨੂੰ ਬੇਨਤੀ ਆ, ਤੇ ਜਿਹੜੇ ਬੱਚੇ ਵਿੱਚ ਮੇਰੀ ਵੀਡੀਓ ਦੇਖ ਰਹੇ ਨੇਗੇ, ਉਹਨਾਂ ਨੂੰ ਬੇਨਤੀ ਆ ਕਿ ਆਪਣੀਆਂ ਤੁਸੀਂ Dastar ਸਜਾਉਂਦੇ ਦੀ ਵੀਡੀਓ ਮੈਨੂੰ ਭੇਜੋਗੇ ਤਾਂ ਮੈਂ ਸਾਰਿਆਂ ਦੀ YouTube 'ਚ ਪਾ ਦੂੰਗਾ। ਸਾਡੇ ਆਪਣੇ ਚੈਨਲ ਤੇ ਪਾਵਾਂਗੇ ਦਸਤਾਰਾਂ ਸਜਾਉਂਦਿਆਂ ਦੀ ਨਾ, ਆਪਣੇ ਛੋਟੇ ਛੋਟੇ ਸਾਰੇ ਆਪਣੀਆਂ ਭੇਜੋ, ਤੇ ਜਿਹਦੇ ਵੱਧ ਵਿਊ ਹੋਣਗੇ ਉਹਨੂੰ ਇਨਾਮ ਵੀ ਭੇਜਾਂਗੇ ਅਸੀਂ, ਤੇ ਆਪਣੇ ਚੈਨਲ ਤੇ ਬੁਲਾਵਾਂਗੇ ਵੀ ਉਹਨੂੰ ਤੇ ਬੱਚੇ ਨੂੰ। ਤੇ ਆਹ ਦੇਖੋ, ਬਸ ਕੋਈ ਔਖੀ ਪੱਗ ਨਹੀਂ, ਕਿੰਨਾ ਸੋਹਣਾ ਲੱਗਦਾ ਦੇਖੋ ਛੋਟਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।